ਨਹੀਂ ਜੀ, ਦੇਖੋ, ਜੋ ਭਾਈ amritpal singh ਦੀ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜੋ ਜਥੇਬੰਦੀ ਹੈ, ਉਸ ਦਾ ਸਕੱਤਰ ਅਤੇ ਕਾਨੂੰਨੀ ਸਲਾਹਕਾਰ ਹੋਣ ਦੇ ਨਾਤੇ ਮੈਂ ਜੋ ਉਹਨਾਂ ਨੂੰ ਮਿਲਣ, ਜਿੰਨੇ ਆਗੂ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਡਿਬਰੂਗੜ੍ਹ ਵਿਖੇ, ਉਹਨਾਂ ਨੂੰ ਮਿਲਣ ਮੈਂ ਪਿਛਲੇ ਮਹੀਨੇ ਗਿਆ ਸਾਂ, ਕੁਝ ਕੁ ਦਸ ਪੰਦਰਾਂ ਦਿਨ ਪਹਿਲੋਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ amritpal singh ਅਤੇ ਉਹਨਾਂ ਦੇ ਸਾਥੀਆਂ ਉੱਪਰ ਦੁਬਾਰਾ NSA ਲਗਾ ਦਿੱਤੀ ਗਈ ਹੈ। ਪਿਛਲੇ ਦਿਨੀ amritpal singh ਦੀ ਮਾਤਾ ਨੂੰ ਵੀ ਅਤੇ ਨਾਲ ਦੀਆਂ ਕੁਝ ਹੋਰ ਬੀਬੀਆਂ ਅਤੇ ਸਿੰਘਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਹੁਣ ਦੋਸਤੋ, amritpal singh ਅਤੇ ਉਹਨਾਂ ਦੇ ਸਾਥੀਆਂ ਉੱਪਰ ਜੋ ਦੁਬਾਰਾ NSA ਲਾਈ ਗਈ ਹੈ ਇੱਕ ਸਾਲ ਦੀ, ਉਹ ਕਿਹੜੇ ਕੇਸਾਂ ਦੇ ਆਧਾਰ ਤੇ ਲੱਗੀ ਹੈ, ਉਸ ਬਾਰੇ ਦੋਸਤੋ amritpal singh ਦੀ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ imaan singh khara ਨੇ ਜਾਣਕਾਰੀ ਦਿੱਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਿੰਘ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਸਾਰਾ NSA ਜਿਹੜਾ ਲਾ ਦਿੱਤਾ ਗਿਆ ਔਰ ਦੂਸਰੇ ਪਾਸੇ ਹੜਤਾਲ ਤੇ ਬੈਠੇ ਹੋਏ amritpal singh ਦੇ ਜਿਹੜੇ ਮਾਤਾ ਪਿਤਾ ਔਰ ਬਾਕੀ ਜਿਹੜਾ ਪਰਿਵਾਰ?
ਨਹੀਂ ਜੀ, ਦੇਖੋ, ਜੋ ਭਾਈ amritpal singh ਦੀ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜੋ ਜਥੇਬੰਦੀ ਹੈ, ਉਸ ਦਾ ਸਕੱਤਰ ਅਤੇ ਕਾਨੂੰਨੀ ਸਲਾਹਕਾਰ ਹੋਣ ਦੇ ਨਾਤੇ ਮੈਂ ਜੋ ਉਹਨਾਂ ਨੂੰ ਮਿਲਣ, ਜਿੰਨੇ ਆਗੂ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਡਿਬਰੂਗੜ੍ਹ ਵਿਖੇ, ਉਹਨਾਂ ਨੂੰ ਮਿਲਣ ਮੈਂ ਪਿਛਲੇ ਮਹੀਨੇ ਗਿਆ ਸਾਂ, ਕੁਝ ਕੁ ਦਸ ਪੰਦਰਾਂ ਦਿਨ ਪਹਿਲੋਂ। ਤਾਂ ਉੱਥੇ ਜੋ ਨਵੇਂ ਗਰਾਊਂਡਸ ਦੇਖੇ ਤੇ ਜੋ ਸਾਰਾ ਨਵਾਂ ਡਿਟੈਂਸ਼ਨ ਆਰਡਰ ਹੈ, ਨਵਾਂ ਨਾਲ ਜੋ ਉਹਨਾਂ ਨੇ ਸਪੋਰਟਿੰਗ ਡਾਕੂਮੈਂਟਸ ਹੁੰਦੇ ਨੇ ਉਹ ਤੇ ਨਵੇਂ ਉਹ ਲਾਏ ਨੇ, ਤੇ ਮੈਂ ਤਾਂ ਕਹੂੰਗਾ ਬੜੇ ਹੀ ਜ਼ਿਆਦਾ ਬੇਹੁਦਾ ਉਹ ਗਰਾਊਂਡਸ ਨੇ। ਕੋਈ ਭਾਈ amritpal singh ਦੀ ਆਡੀਓ ਹੈ ਕੋਈ ਵਾਇਰਲ ਹੋਈ, ਕਿਸੇ ਟੀਵੀ ਨੇ ਪਾਈ, ਦਾ ਸਟੇਟ ਕੋਈ ਟੀਵੀ ਚੈਨਲ ਸੋਸ਼ਲ ਮੀਡੀਆ ਤੇ ਪਾਈ, ਉਸ ਨੂੰ ਮੈਂ ਸ਼ੇਅਰ ਕਰ ਦਿੱਤਾ ਤਾਂ ਉਸ ਦਾ ਵੀ ਉਹਨਾਂ ਨੇ ਗਰਾਊਂਡ ਬਣਾ ਲਿਆ। ਕੋਈ ਮੇਰੀ ਉੱਤੇ ਫੋਟੋ ਲਾ ਕੇ ਵੀ ਇਹ ਜੋ ਫੇਸਬੁੱਕ ਆਈਡੀ ਤੋਂ ਐਡਵੋਕੇਟ imaan singh khara ਨੇ ਸ਼ੇਅਰ ਕਰ ਲਿਆ। ਕੋਈ ਬੰਦੇ, ਕੋਈ ਨਾਂ ਨਹੀਂ, ਕੋਈ ਪਛਾਣ ਨਹੀਂ ਉਹਨਾਂ ਬੰਦਿਆਂ ਦੀ ਜਿਨ੍ਹਾਂ ਬਾਰੇ ਲਿਖਿਆ ਵੀ ਕੋਈ ਕੰਮਕਾਰ ਵਾਲੇ ਬੰਦੇ ਕੋਈ ਲਾਹੌਰ ਗਏ ਸੀ, ਪਾਕਿਸਤਾਨ ਗਏ ਸੀ, ਉਹਨਾਂ ਨੇ ਡਿਟੇਲ ਨਹੀਂ ਦੱਸੀ ਤੇ ਉਹ ਲਾ ਦਿੱਤਾ ਵੀ ਉਹ ਭਾਈ amritpal singh ਨੂੰ ਜਾਣਦੇ ਨੇ ਤੇ ਇਸ ਕਰਕੇ ਕੋਈ ਲਿੰਕ ਨਹੀਂ ਉਹਨਾਂ ਦੇ। ਹਾਲਾਂਕਿ ਇਹੋ ਜਿਹੇ ਕੋਈ ਬੰਦਿਆਂ ਦੀ ਡਿਟੇਲ ਨਹੀਂ। ਕੋਈ ਕਿਸੇ ਨੇ, ਕਿਸੇ ਏ ਬੀ ਸੀ ਬੰਦੇ ਨੇ ਕਿਸੇ ਸਮਾਗਮ ਦੇ ਵਿੱਚ ਰੋਡੇ ਪਿੰਡ ਕੋਈ ਗੱਲ ਆਖ ਦਿੱਤੀ ਤਾਂ ਉਸ ਦਾ ਗਰਾਊਂਡ ਬਣਾ ਦਿੱਤਾ। ਤਾਂ ਬੜੀ ਜ਼ਿਆਦਾ ਮੈਂ ਕਹੂੰਗਾ ਤੇ ਕੱਲ੍ਹ ਵਾਲੀ ਜੋ ਇੱਕ ਦੋ ਦਿਨਾਂ ਦੀ ਪੁਰਾਣੀ ਘਟਨਾ ਹੈ ਵੀ ਕਿਵੇਂ ਜਮਹੂਰੀਅਤ ਦਾ ਘਾਣ ਕਰਨ ਦੇ ਲਈ ਜੋ ਭਾਈ amritpal singh ਦੇ ਜੋ ਮਾਤਾ ਜੀ ਨੇ, mata balwinder kaur ਜੀ ਅਤੇ ਚਾਚਾ ਸੁਖਚੈਨ ਸਿੰਘ ਜੀ ਅਤੇ ਹੋਰ ਪਰਿਵਾਰਕ ਮੈਂਬਰਾਂ ਨੂੰ ਰਾਹ 'ਚੋਂ ਜਾਂਦਿਆਂ ਨੂੰ ਪੁਲਿਸ ਨੇ ਚੁੱਕ ਲਿਆ ਤੇ ਉਹ ਜਮਹੂਰੀਅਤ ਦਾ ਘਾਣ ਹੈ। ਦੇਖੋ, ਆਰਟੀਕਲ ਪੱਚੀ ਦੇ ਜੋ ਥੱਲੇ ਜੋ ਮਾਈਨੋਰਿਟੀਜ਼ ਕੋਲ ਆਪਦਾ ਜੋ ਰਿਲੀਜਨ ਪ੍ਰੈਕਟਿਸ ਕਰਨ ਦਾ ਇੱਕ ਜੋ ਪੂਰਨ ਤੌਰ ਤੇ ਹੱਕ ਹੈ, ਤੇ ਉਹ ਖਾਲਸਾ ਵਹੀਰ ਲਾ ਲਓ ਜਾਂ ਖਾਲਸਾ ਚੇਤਨਾ ਮਾਰਚ ਲਾ ਲਓ ਉਹ ਕਰਨ ਜਾ ਰਹੇ ਸੀ ਅਕਾਲ ਤਖਤ ਸਾਹਿਬ ਤੋਂ ਲੈ ਕੇ ਦਮਦਮਾ ਸਾਹਿਬ ਤੱਕ, ਤੇ ਉਸ ਵਿੱਚ ਦੇਖੋ ਸਰਕਾਰ ਵੱਲੋਂ ਉਸ ਦੇ ਵਿੱਚ ਦਖਲਅੰਦਾਜ਼ੀ ਕਰਨੀ। ਤੇ ਹੁਣ ਮੇਰੇ ਉੱਥੇ ਜਦੋਂ ਮਾਤਾ ਜੀ ਨੂੰ ਉੱਥੇ ਲੈ ਗਏ, ਜੇਲ੍ਹ ਵਿਖੇ ਲੈ ਗਏ, ਤਾਂ ਮੈਂ ਉੱਥੋਂ ਦੇ ਲੋਕਲ ਐਡਵੋਕੇਟਸ ਨੂੰ ਕੰਟੈਕਟ ਕੀਤਾ, ਤਾਂ ਜਦੋਂ ਉਹ ਗਏ ਤੇ ਮੇਰੇ ਇਹ ਵੀ ਮੈਨੂੰ ਸੁਣਨ ਚ ਆਇਆ ਵੀ ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਜੇਲ੍ਹ ਦੇ ਵਿੱਚ, ਇੱਕ ਸੌ ਸੱਤ ਇਕਵੰਜਾ ਲਾ ਕੇ ਉਹਨਾਂ ਨੂੰ ਜੇਲ੍ਹ ਵਿੱਚ ਜੋ ਭੇਜ ਦਿੱਤਾ। ਤੇ ਮੈਂ ਸਮਝਦਾ ਇੱਕ ਪੂਰਨ ਤੌਰ ਤੇ ਜਿਵੇਂ ਕਿ ਇੱਕ ਜ਼ਬਰ ਦੀ, ਮੈਂ ਕਹੂੰਗਾ ਜ਼ੁਲਮ ਦਾ ਇੰਤਹਾ ਹੁੰਦਾ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਸੁਣਦੇ ਹੁੰਦੇ ਸੀ ਵੀ ਜੋ ਜਦੋਂ ਜ਼ਕਰੀਆ ਖਾਨ ਦਾ ਸਮਾਂ ਸੀ, ਮੀਰ ਮੰਨੂ ਦਾ ਸਮਾਂ ਸੀ, ਜਦੋਂ ਸਿੱਖਾਂ ਨੂੰ ਵਿਸਾਖੀ ਦੇ ਮੌਕੇ ਦੇ ਉੱਪਰ, ਦੀਵਾਲੀ ਦੇ ਮੌਕੇ ਦੇ ਉੱਪਰ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਨਤਮਸਤਕ ਨਹੀਂ ਹੋਣ ਦਿੱਤਾ ਜਾਂਦਾ ਸੀ, ਤਾਂ ਉਹੋ ਜਿਹਾ ਉੱਥੇ ਪੰਜਾਬ 'ਚ ਇੱਕ ਮਾਹੌਲ, ਇੱਕ ਮੈਂ ਕਹੂੰਗਾ ਇੱਕ ਅਨਡਿਕਲੇਅਰਡ ਐਮਰਜੈਂਸੀ ਵਾਲਾ ਮਾਹੌਲ ਹੈ ਪੰਜਾਬ ਦੇ ਵਿੱਚ। ਜਿਵੇਂ ਕਿ ਜਿਹੜੇ ਇਹ ਫਿਲਹਾਲ ਜੋ ਆਮ ਆਦਮੀ ਪਾਰਟੀ ਦੇ ਜੋ ਐਮ ਐਲ ਏ ਐਮ ਪੀ ਨੇ, ਜਿਵੇਂ ਇਹ ਦਿੱਲੀ ਜਾ ਕੇ ਪਿੱਟ ਸਿਆਪਾ ਕਰਦੇ ਨੇ, ਕਿਉਂਕਿ ਇਹਨਾਂ ਦੇ ਜੋ ਪ੍ਰਧਾਨ ਨੂੰ ਤੁਸੀਂ ਲਾ ਲਓ ਇਹ ਆਂਹਦੇ ਨੇ ਵੀ ਜੋ ਸ਼ਰਾਬ ਦੇ ਕੇਸ ਝੂਠੇ ਤਰੀਕੇ ਨਾਲ ਫਸਾ ਦਿੱਤਾ, ਉਵੇਂ ਜੋ ਸਾਡੇ ਜਥੇਬੰਦੀ ਦੇ ਵੀ ਜੋ ਪ੍ਰਧਾਨ ਨੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਉੱਪਰ ਤੁਸੀਂ ਲਾ ਲਓ ਬੇਹੁਦਾ ਇਲਜ਼ਾਮ ਲਾ ਕੇ, ਦੇਖੋ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ, ਕਿਸੇ ਨੂੰ ਕੋਈ ਮਾੜਾ ਨਹੀਂ ਕਿਹਾ, ਕੋਈ ਕੋਈ ਕਿਸੇ ਨੂੰ ਕੋਈ ਸੱਟ ਨਹੀਂ ਮਾਰੀ, ਕੋਈ ਡਾਂਗ ਨਹੀਂ ਮਾਰੀ, ਪਰ ਫਿਰ ਵੀ ਪੱਚੀ ਸੌ ਕਿਲੋਮੀਟਰ ਡਿਬਰੂਗੜ੍ਹ ਸੁੱਟਿਆ ਹੋਇਆ। ਤੇ ਇਹ
ਇਹਦੇ ਵਿੱਚ ਇਹ ਵੀ ਨਾਲ ਕਿਹਾ ਗਿਆ ਸੀ ਪਾਕਿਸਤਾਨ ਨਾਲ ਸੰਬੰਧ, ਕਿਉਂਕਿ ਜਿਹੜਾ ਨਵਾਂ ਜਿੰਨੀ ਕਿ ਰਿਪੋਰਟ ਸੋਰਸ ਸਾਨੂੰ ਮਿਲ ਰਹੀ ਹੈ, ਉਹ ਕਹਿੰਦੇ ਵੀ ਐਨਐਸਏ ਇਸ ਕਰਕੇ ਲਗਾਇਆ ਵੀ ਇਹਨਾਂ ਨਾਲ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ, ਉੱਥੋਂ ਸਮਾਨ ਮੰਗਵਾਉਂਦੇ ਨੇ। ਜਿਹੜਾ ਪਿੱਛੇ ਇਲੈਕਟ੍ਰੋਨਿਕ ਜਿਹੜੇ ਗੈਜਟਸ ਮਿਲੇ ਉਹਨਾਂ ਦੇ ਬੈਰਕ ਦੇ ਵਿੱਚੋਂ, ਉਹਦਾ ਵੀ, ਔਰ ਜਿਹੜੇ ਸੁਪਰਡੈਂਟ ਜਿਹੜਾ ਹੈਗਾ ਉਹਨੂੰ ਬਰਖਾਸਤ ਕੀਤਾ, ਉਹਦਾ ਵੀ ਸਾਰਾ ਕੁਝ ਵਿੱਚ ਨਾਲ ਹਵਾਲਾ ਦਿੱਤਾ ਗਿਆ।
ਨਹੀਂ, ਦੇਖੋ ਜੀ, ਮੈਂ ਕਹੂੰਗਾ ਬੜੀ ਇਲੌਜੀਕਲ ਗੱਲ ਹੈ ਜੋ ਚੌਂਹਠ ਨੰਬਰ ਚੁਰਾਸੀ ਨੰਬਰ ਐਫ ਆਈ ਆਰ ਜੋ ਸੁਪਰੀਡੈਂਡੈਂਟ ਦਰਜ ਕਰਦਾ ਹੈ ਵੀ ਕੋਈ ਐਨ ਐਸ ਏ ਵਾਲੀ ਜੋ ਬੈਰਕ ਹੈ, ਦੋ ਬੈਰਕਾਂ ਨੇ ਜੋ ਬਲਾਕ ਹੈ ਐਨ ਐਸ ਏ ਵਾਲਾ, ਉਸ ਤੋਂ ਕਿਸੇ ਅਣਪਛਾਤੇ ਬੰਦੇ ਤੋਂ ਜੋ ਜੋ ਮੋਬਾਈਲ ਫੋਨ ਵਗੈਰਾ ਰਿਕਵਰ ਹੋਏ ਨੇ, ਉਸ ਤੋਂ ਬਾਅਦ ਚੋਂ ਚੁਰਾਸੀ ਨੰਬਰ ਜੋ ਐਫ ਆਈ ਆਰ ਹੈ ਉਹ ਦਰਜ ਕਰ ਦਿੱਤੀ ਜਾਂਦੀ ਹੈ ਉਸੇ ਜੇਲ੍ਹ ਸੁਪਰੀਡੈਂਡੈਂਟ ਦੇ ਉੱਪਰ ਵੀ ਇਹਨੇ ਮੋਬਾਈਲ ਫੋਨ ਪ੍ਰੋਵਾਈਡ ਕੀਤਾ ਸੀ। ਹੁਣ ਇੱਥੇ ਦੇਖਣ ਵਾਲੀ ਗੱਲ ਹੈ, ਕਿਸੇ ਐਫ ਆਈ ਆਰ ਦੇ ਵਿੱਚ ਇਹ ਨਹੀਂ ਆਇਆ ਮੋਬਾਈਲ ਫੋਨ ਦਿੱਤਾ ਕਿਹਨੂੰ ਗਿਆ। ਐਨ ਐਸ ਏ ਬਲਾਕ ਦੇ ਵਿੱਚ ਲੱਭਿਆ ਗਿਆ, ਇੱਕ ਅਣਪਛਾਤੇ ਬੰਦੇ ਤੇ ਪਰਚਾ, ਪਰ ਦੇਣ ਵਾਲਾ ਪਹਿਲਾਂ ਪਹਿਲਾਂ ਕਹਿੰਦੇ ਸੀ, ਪਹਿਲਾਂ ਪਤਾ ਨਹੀਂ ਸੀ ਇਹਨਾਂ ਨੂੰ ਕਿਹਨੇ ਦਿੱਤਾ, ਫਿਰ ਉਹੀ ਪਰਚਾ ਜੋ ਜੇਲ੍ਹ ਸੁਪਰੀਡੈਂਡੈਂਟ ਤੇ ਜਿਹੜਾ ਦਰਜੀ ਨੇ ਪਰਚਾ ਦਰਜ ਕੀਤਾ ਸੀ। ਤਾਂ ਬੜਾ ਜ਼ਿਆਦਾ ਮੈਂ ਕਹੂੰਗਾ ਇੱਕ ਕੰਟਰਾਡਿਕਟਰੀ ਸਟੇਟਮੈਂਟਸ ਨੇ, ਕੰਟਰਾਡਿਕਟਰੀ ਸਟੈਂਡਸ ਨੇ ਇਹਦੇ ਵਿੱਚ ਸਰਕਾਰ ਦੇ, ਚਾਹੇ punjab police ਦੇ। ਤੇ ਮੈਂ ਸਮਝਦਾ ਵੀ ਇੱਕ ਧੱਕਾ ਕਰਨ ਦੇ ਉੱਪਰ ਕੁਝ ਵੀ ਕਰਕੇ, ਮੈਂ ਤੁਹਾਨੂੰ ਦੱਸਦਾ ਵੀ ਇੱਕ ਵਾਰ ਜਦੋਂ ਤੇਈ ਫਰਵਰੀ ਨੂੰ ਸਾਨੂੰ ਇੱਥੇ ਸਰਕਾਰ ਵੱਲੋਂ ਨਿਯੋਤਾ ਦਿੱਤਾ ਗਿਆ ਸੀ ਵੀ ਤੁਹਾਡੀ ਜੋ ਹੋਮ ਸਕੱਤਰ ਸਾਹਿਬ ਨੇ ਪੰਜਾਬ ਦੇ, ਉਹਨਾਂ ਨਾਲ ਮੁਲਾਕਾਤ ਕਰਾਉਣੀ ਆ, ਮੇਰੇ ਬਾਪੂ ਤਰਸੇਮ ਸਿੰਘ ਜੀ ਸੀ, ਚਾਚਾ ਸੁਖਚੈਨ ਸਿੰਘ ਜੀ, ਮੈਂ ਸੀ ਨਾਲ। ਤਾਂ ਉੱਥੇ ਸਕੱਤਰ ਸਾਹਿਬ ਨੂੰ ਮੈਂ ਗੱਲ ਆਖੀ, ਮੈਂ ਕਿਹਾ ਵੀ ਜੋ ਮੋਰਚਾ ਲਾਇਆ ਹੈ ਤਾਂ ਜਿਵੇਂ ਵੀ ਹੈ ਉਹ ਸਾਨੂੰ ਖਦਸ਼ਾ ਹੈ, ਸਾਡੇ ਬੰਦਿਆਂ ਨੂੰ ਖਦਸ਼ਾ ਹੈ ਵੀ ਤੁਸੀਂ ਇਹਨਾਂ ਨੂੰ ਕੋਈ ਜੋ ਹੋਰ ਵੀ ਸਮਾਂ ਪੰਜਾਬ ਤੋਂ ਬਾਹਰ ਲਵਾ ਸਕਦੇ ਹੋ, ਇਸ ਕਰਕੇ ਮੋਰਚਾ ਲਾਇਆ ਗਿਆ। ਤਾਂ ਉੱਥੇ ਸਕੱਤਰ ਸਾਹਿਬ ਦਾ ਇਹ ਬਿਆਨ ਸੀ, ਇਹ ਇੰਡੀਆ ਦੀ ਹਿਸਟਰੀ ਵਿੱਚ ਪੋਸੀਬਲ ਹੀ ਨਹੀਂ ਹੋ ਸਕਦਾ ਵੀ ਇੱਕ ਦਿਨ ਜੋ ਪੁਰਾਣੀ ਐਨਐਸਏ ਖਤਮ ਹੁੰਦੀ ਹੈ ਤੇ ਉਸੇ ਅਗਲੇ ਦਿਨ ਨਵਾਂ ਡਿਟੈਂਸ਼ਨ ਆਰਡਰ ਲਾ ਕੇ ਤੇ ਬੰਦੇ ਨੂੰ ਡਿਟੇਨ ਕਰ ਲਿਆ ਜਾਵੇ। ਕਹਿੰਦੇ ਮੈਂ ਨਹੀਂ ਮੰਨਦਾ ਐਂ ਹੋ ਸਕਦਾ। ਇਹ ਤੁਹਾਡਾ ਜੋ ਖਦਸ਼ਾ ਬਿਲਕੁਲ ਬੇਬੁਨਿਆਦੀ ਹੈ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਦੁਆਰਾ ਵੀ ਉਸ ਹੋਮ ਸਕੱਤਰ ਸਾਹਿਬ ਤੱਕ ਇਹ ਮੈਸੇਜ ਪਹੁੰਚਾ ਦੇਣਾ ਚਾਹੂੰਗਾ ਵੀ ਤੁਸੀਂ ਜਿਹੜਾ ਤੁਸੀਂ ਕਹਿੰਦੇ ਸੀ ਇੰਪੋਸੀਬਲ ਹੈ, ਤੁਸੀਂ ਉਹੀ ਕਰਤਾ। ਉਦੋਂ ਮੈਂ ਤੁਹਾਨੂੰ ਕਹਿ ਵੀ ਰਿਹਾ ਸੀ ਟੇਬਲ ਤੇ ਬਹਿ ਕੇ ਤੁਸੀਂ ਇਹ ਕਰੋਗੇ। ਤਾਂ ਦੇਖੋ ਵੀ ਮੈਂ ਕਹੂੰਗਾ ਇਹ ਸਰਕਾਰ ਕਿਸੇ ਹੱਦ ਤੱਕ ਜਾ ਸਕਦੀ ਹੈ। ਪੰਜਾਬ ਤੋਂ ਬਾਹਰ ਇਹ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਦਾ ਮੁੱਦਾ ਚੁੱਕਦੇ ਨੇ, ਡੈਮੋਕ੍ਰੇਸੀ ਨੂੰ ਖਤਮ ਕਰਨ ਦਾ ਮੁੱਦਾ ਚੁੱਕਦੇ ਨੇ, ਜੋ ਤੇ ਆਪਦੇ ਇੱਥੇ ਪੰਜਾਬ ਦੇ ਵਿੱਚ ਜੋ ਫਰੀਡਮ ਆਫ ਸਪੀਚ ਐਕਸਪ੍ਰੈਸ਼ਨ ਹੈ, ਮੇਰੇ ਸੋਸ਼ਲ ਮੀਡੀਆ ਖਾਤੇ ਬੰਦ ਕਰ ਦਿੱਤੇ ਇਹਨਾਂ ਨੇ। ਮੇਰੇ ਫਾਦਰ ਐਡਵੋਕੇਟ ਹਰਪਾਲ ਸਿੰਘ ਖਾਰਾ ਉਸ ਸਮੇਂ ਸਿਰ ਕੌਮ ਦੀ ਜੋ ਆਵਾਜ਼ ਬੁਲੰਦ ਕਰਦੇ ਆਉਂਦੇ ਨੇ, ਉਹਨਾਂ ਦੇ ਸੋਸ਼ਲ ਮੀਡੀਆ ਖਾਤੇ ਕਿਉਂ? ਅਸੀਂ ਜੋ ਸਿੱਖ ਕੌਮ ਦੇ ਲਈ ਬੋਲਦੇ ਹਾਂ, ਆਪਦੇ ਪੰਜਾਬ ਦੇ ਲਈ ਬੋਲਦੇ ਹਾਂ। ਤਾਂ ਇਸ ਹੱਦ ਤੱਕ ਇਹ ਡੈਮੋਕ੍ਰੇਸੀ ਨੂੰ ਖਤਮ ਕਰਨ ਦੇ ਲਈ, fundamental rights, freedom of speech, freedom of religion ਨੂੰ ਖਤਮ ਕਰਨ ਦੇ ਲਈ ਮੈਂ ਸਮਝਦਾ ਇਹ ਸਰਕਾਰ ਕਿਸੇ ਹੱਦ ਤੱਕ ਵੀ ਜਾ ਸਕਦੀ ਹੈ।
ਹੁਣ ਅਗਲਾ ਤੁਹਾਡਾ ਅ, ਅਗਲੀ ਰਣਨੀਤੀ ਕੀ ਹੈ? ਕਿਸ ਤਰੀਕੇ ਨਾਲ ਸਾਰਾ ਕੁਝ ਡੀਲ ਕਰੋਗੇ, ਜਾਂ ਫਿਰ ਬਾਹਰ ਲਿਆਉਣ ਦੇ ਲਈ, ਜਾਂ ਫਿਰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਿਹੜਾ ਮੁੱਦਾ ਉਠਾਇਆ ਹੋਇਆ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਲਿਆਂਦਾ ਜਾਵੇ ਜਾਂ ਪੰਜਾਬ 'ਚ ਲਿਆਂਦਾ ਜਾਵੇ, ਤਾਂ ਉਹਦੇ ਲਈ ਹੋਰ ਰਣਨੀਤੀ ਕੀ ਹੈ?
ਨਹੀਂ, ਦੇਖੋ ਜੀ, ਜੋ ਪੁਰਾਣੀ ਐਨਐਸਏ ਪਿਛਲੇ ਸਾਲ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਲਾਈ ਸੀ, ਉਹਨਾਂ ਨੂੰ ਜੋ ਖਾਰਜ ਕਰਾਉਣ ਦੇ ਲਈ ਜੋ ਕੇਸ ਉਹ ਮਾਨਯੋਗ ਹਾਈ ਕੋਰਟ ਵਿਖੇ ਚੱਲ ਹੀ ਰਹੇ ਨੇ ਤੇ ਅਗਲੀ ਤਰੀਕ ਸੋਲਾਂ ਅਪ੍ਰੈਲ ਹੈ। ਤੇ ਹੁਣ ਜਦੋਂ ਨਵੀਂ ਐਨਐਸਏ ਦਾ ਜੋ ਪ੍ਰੋਸੀਜਰ ਹੈ ਉਹ ਕੰਪਲੀਟ ਹੋਵੇਗਾ, ਵੀ ਪਹਿਲਾਂ ਰਿਪਰੈਜ਼ੈਂਟੇਸ਼ਨ ਲਿਖਣਗੇ ਅੰਦਰੋਂ, ਉਹਨੂੰ ਫਿਰ ਡੀਸੀ ਡਿਸਾਈਡ ਕਰੇਗਾ, ਫਿਰ ਪੰਜਾਬ ਸਰਕਾਰ, ਫਿਰ ਸੈਂਟਰ ਸਰਕਾਰ, ਉਸ ਤੋਂ ਬਾਅਦ ਐਡਵਾਈਜ਼ਰੀ ਬੋਰਡ ਬੈਠੇਗਾ, ਤਾਂ ਇਹ ਅੱਠ ਤੋਂ ਦਸ ਹਫ਼ਤਿਆਂ ਦਾ ਪ੍ਰੋਸੀਜਰ ਹੈ। ਤਾਂ ਜਿਵੇਂ ਉਹ ਪ੍ਰੋਸੀਜਰ ਖਤਮ ਹੋਵੇਗਾ ਤੇ ਉਸ ਤੋਂ ਬਾਅਦ 'ਚੋਂ ਅਸੀਂ ਉਹਨਾਂ ਨੂੰ ਵੀ ਚੈਲੰਜ ਕਰ ਦੇਵਾਂਗੇ, ਜਾਂ ਤਾਂ ਹਾਈ ਕੋਰਟ ਵਿਖੇ ਜਾਂ ਡਾਇਰੈਕਟਲੀ ਸੁਪਰੀਮ ਕੋਰਟ ਵਿੱਚ ਕਰ ਦੇਵਾਂਗੇ। ਤਾਂ ਉਹ ਰਣਨੀਤੀ ਬਣਾਵਾਂਗੇ। ਇੱਕ ਸ਼ੁਰੂ ਤੋਂ ਇੱਕ ਕਾਨੂੰਨੀ ਪ੍ਰਕਿਰਿਆ 'ਚ ਰਹਿ ਕੇ ਚੱਲੇ ਹਾਂ, ਸੰਵਿਧਾਨਕ ਤਰੀਕੇ ਨਾਲ ਵਿਚਰਿਆ ਤੇ ਅੱਗੇ ਵੀ ਇੰਝ ਹੀ ਵਿਚਰਦੇ ਰਵਾਂਗੇ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਉੱਪਰ ਜੋ ਦੁਬਾਰਾ ਫੇਰ ਸਮੇਂ ਦੀਆਂ ਸਰਕਾਰਾਂ ਦੁਆਰਾ ਐਨਐਸਏ ਲਗਾ ਦਿੱਤੀ ਗਈ ਹੈ, ਤੇ ਜੋ ਵੀ ਦੋਸਤੋ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ imaan singh khara ਨੇ ਇਸ ਕੇਸ ਸੰਬੰਧੀ ਜਾਣਕਾਰੀ ਦਿੱਤੀ ਹੈ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।